ਇਸ ਸਮੇਂ ਮੁੰਬਈ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਕੀ ਹੈ ਕਿਹਾ ਜਾ ਰਿਹਾ ਹੈ ਕਿ ਬਾਲੀਵੁੱਡ ਦੇ ਅਦਾਕਾਰ ਧਰਮਿੰਦਰ, ਲੋਕਾਂ ਦੇ ਚਹੇਤੇ, ਕਿ ਜੈ ਵੀਰੂ ਦੀ ਜੋੜੀ ਹੈ ਜਿਹੜੀ ਉਹ ਟੁੱਟ ਚੁੱਕੀ ਹੈ, ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਿਆ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਪੁਸ਼ਟੀ ਵੀ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ। ਉਹਨਾਂ ਦੀ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਨੇ ਪੁਸ਼ਟੀ ਕੀਤੀ ਹੈ ਕਿ ਸੋਸ਼ਲ ਮੀਡੀਆ ਅਕਾਊਂਟ ਤੇ ਜਾ ਕੇ ਕਿ ਮੇਰੇ ਪਿਤਾ ਠੀਕ ਨੇ, ਉਹ ਰਿਕਵਰ ਕਰਨੇ ਕਰ ਰਹੇ ਨੇ, ਤੇ ਉਹਨਾਂ ਨੇ ਮੀਡੀਆ ਤੇ ਕਾਫੀ ਹੋਰ ਚੈਨਲਾਂ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਇਹੋ ਜਿਹੀਆਂ ਅਫਵਾਹਾਂ ਤੇ ਝੂਠੀਆਂ ਖਬਰਾਂ ਜਿਹੜੀਆਂ ਉਹ ਨਾ ਫੈਲਾਈਆਂ ਜਾਣ। ਪਰ ਉੱਥੇ ਹੀ ਲਗਾਤਾਰ ਤੇਜ਼ੀ ਦੇ ਨਾਲ ਵੱਧ ਰਹੀਆਂ ਸੀ ਧਰਮਿੰਦਰ ਦੇ ਦੇਹਾਂਤ ਦੀਆਂ ਖਬਰਾਂ, ਪਰ ਨਾਲ ਹੀ ਉਹਨਾਂ ਦੇ ਪਤਨੀ ਜੋ ਕਿ ਹੇਮਾ ਮਾਲਿਨੀ ਹੈ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਪੋਸਟ ਪਾ ਕੇ ਉਹਨਾਂ ਨੇ ਵੀ ਕਿਹਾ ਕਿ ਝੂਠੀਆਂ ਅਫਵਾਹਾਂ ਤੋਂ ਪਾਸੇ ਰਹੋ, ਮੇਰੇ ਪਤੀ ਠੀਕ ਨੇ, ਉਹਨਾਂ ਨੂੰ ਸਾਹ ਲੈਣ ਦੀ ਤਕਲੀਫ ਸੀ ਜਿਸ ਦੇ ਕਾਰਨ ਉਹਨਾਂ ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਫਿਲਹਾਲ ਉਹ ਸਟੇਬਲ ਨੇ। ਪਰ ਉੱਥੇ ਹੀ ਜਦੋਂ ਉਸ ਹਸਪਤਾਲ ਦੇ ਵਿੱਚ ਸਲਮਾਨ ਖਾਨ ਉਹਨਾਂ ਨੂੰ ਪਤਾ ਲੈਣ ਆਉਂਦੇ ਨੇ, ਸ਼ਿਲਪਾ ਸ਼ੈਟੀ ਆਉਂਦੀ ਹੈ ਤੇ ਉਹਨਾਂ ਦੇ ਉੱਥੇ ਤਸਵੀਰਾਂ ਦੇ ਵਿੱਚ sunny deol ਤੇ ਗੋਵਿੰਦਾ ਜਿਹੜਾ ਉੱਥੇ ਗੱਡੀ ਆਈ ਉਹਨਾਂ ਦੀ, ਉਹ ਗੱਡੀ ਦੇ ਵਿੱਚ ਤਸਵੀਰਾਂ ਨੇ ਕਿ ਉਹਨਾਂ ਦਾ ਪਤਾ ਲੈਣ ਦੇ ਲਈ, ਖਬਰ ਲੈਣ ਦੇ ਲਈ ਹਸਪਤਾਲ ਦੇ ਵਿੱਚ ਜਾਂਦੇ ਨੇ, ਤਾਂ ਲੋਕਾਂ ਦੇ ਵਿੱਚ ਇੱਕਦਮ ਗੱਲ ਇਸ ਤਰ੍ਹਾਂ ਫੈਲ ਗਈ ਕਿ ਸ਼ਾਇਦ ਕੋਈ ਅਜਿਹੀ ਘਟਨਾ ਹੋ ਗਈ ਹੈ ਕਿ ਸੈਲੀਬ੍ਰਿਟੀਜ਼ ਜੋ ਹੈ ਨੇ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇਸ ਸਮੇਂ ਪਹੁੰਚ ਰਹੇ ਨੇ।